ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਗਏ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਕਿੰਨੀ ਕੁ ਉਮਰ ਹੈ ਲੇਡੀਜ਼ ਦੀ?
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਦੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ ਜੀਟੀ ਰੋਡ ਤੇ ਤੈਨਾਤ ਹੈ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਗਏ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਿਤੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰੱਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਗਏ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਕਿੰਨੀ ਕੁ ਉਮਰ ਹੈ ਲੇਡੀਜ਼?
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਿਤੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਕਿੰਨੀ ਕੁ ਉਮਰ ਹੈ ਲੇਡੀਜ਼?
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਦੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹੈ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਕਿੰਨੀ ਕੁ ਉਮਰ ਹੈ ਲੇਡੀਜ਼?
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਦੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹੈ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਕਿੰਨੀ ਕੁ ਉਮਰ ਹੈ ਲੇਡੀਜ਼?
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਦੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ, ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ 8 ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਅਤੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਸਰ, ਗੱਡੀ ਵਾਲੇ ਭੱਜ ਗਏ?
ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਸਰ, ਇਹ ਕਿੰਨੀ ਕੁ ਉਮਰ ਹੈ ਲੇਡੀਜ਼ ਦੀ?
ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਦੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ 6 ਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ 50 ਸਾਲਾ